ਭਾਈ ਸਾਹਿਬ, ਜਿਹੜੀ ਇੱਕ ਨਵੀਂ ਸਵਾਰੀ ਆ ਪੰਜਾਬ ਦੀ, ਉਹਨੂੰ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਹਾਰਨ ਮਾਰ ਮਾਰ ਕੇ ਪਾਂ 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 ਕਰਕੇ ਚੜ੍ਹਾ ਲਿਆ। ਹੁਣ ਪਾਂ ਪਾਂ ਕਰਕੇ ਤਾਂ ਚੜ੍ਹਾ ਲਿਆ, ਪਰ ਉਹ ਨਵੀਂ ਸਵਾਰੀ ਜੀ ਇਹ ਕਹਿ ਰਹੀ ਆ, ਬਾਬਾ ਸਾਹਿਬ ਅੰਬੇਦਕਰ ਨੂੰ ਲੈ ਕੇ ਪਾਰਟੀ ਜਿਹੜੀ ਉਹ ਬਾਬਾ ਸਾਹਿਬ ਦੀ ਸੋਚ ਨੂੰ ਇਹ ਪਾਰਟੀ ਅੱਗੇ ਲੈ ਕੇ ਜਾ ਸਕਦੀ ਹੈ, ਝਾੜੂ ਵਾਲੇ ਨਹੀਂ, ਇਹ ਕਦੇ ਨਹੀਂ ਲੈ ਕੇ ਜਾ ਸਕਦੇ। ਕਿੰਨੇ ਐਸਸੀਆਂ ਦੇ ਰੌਲੇ ਹੋਏ ਆ। ਜੇ ਗੱਲ ਕਰੀਏ ਐਸਸੀ ਕਮਿਸ਼ਨਰ ਜਿਹੜੇ ਕਮੇਟੀ ਦੇ ਮੈਂਬਰ 10 ਹੁੰਦੇ ਸੀ, ਇਹਨਾਂ ਨੇ ਪੰਜ ਕਰਤੇ ਸੀ। ਉਦੋਂ ਰੌਲਾ ਪਾਇਆ ਸੀ ਜਤਿੰਦਰ ਮੱਟੂ ਜੀ ਨੇ, ਮੈਂ ਵੀ ਬੋਲਿਆ ਸੀ। ਔਰ ਜਿਹੜਾ ਉੱਥੇ ਜਿਹੜਾ ਕਮਿਸ਼ਨਰ ਲੱਗਦਾ, ਉਹ ਐਸਸੀ ਲੱਗਦਾ, ਇਹਨਾਂ ਨੇ ਚੱਕ ਕੇ ਜਨਰਲ ਲਾਇਆ ਸੀ। ਕਹੋ ਇਹਨਾਂ ਨੂੰ ਉਹ ਮੈਂਬਰ ਵਧਾਓ, ਕਮ ਸੇ ਕਮ ਜ਼ਿਲ੍ਹੇ ਦਾ ਤਾਂ ਇੱਕ ਚਾਹੀਦਾ ਸੀ, ਇਹਨਾਂ ਨੇ 10 ਤੋਂ ਚੱਕ ਕੇ ਵੀ ਘਟਾਤੇ ਸੀ। ਫਿਰ ਐਸਸੀਆਂ ਦੇ ਸਰਟੀਫਿਕੇਟ ਬਣਾ ਕੇ ਕਈ ਨੌਕਰੀ ਲੱਗੇ ਸੀ, ਉਹ ਇਹਨਾਂ ਦੀ ਬੁੱਕਲ 'ਚ ਵੜ ਗਏ ਤੇ ਉਹਨਾਂ ਦੇ ਨਾਲ ਤਾਂ ਐਂ ਕਰਕੇ ਭੰਗੜੇ ਪਾਉਂਦੇ ਰਹੇ ਆ। ਕਿਹੜੀ ਤੁਸੀਂ ਗੱਲ ਕਰਦੇ ਹੋ? ਜਿੰਨੇ ਭਾਈ ਸਾਹਿਬ ਅੱਤਿਆਚਾਰ ਇਹਨਾਂ ਨੇ ਕਰਨੇ, ਓਨੇ ਕਿਸੇ ਨੇ ਨਹੀਂ ਕਰਨੇ। ਕੋਈ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਨਹੀਂ ਜਾ ਰਹੇ। ਤਾਂ ਜਦੋਂ ਐਸਸੀ ਲੋਕ ਇਹਨਾਂ ਕੋਲੋਂ ਹੱਕ ਮੰਗਣ ਜਾਂਦੇ ਆ, ਉਸ ਟਾਈਮ ਤੇ ਲਾਠੀ ਚਾਰਜ ਕਰਦੇ ਆ। ਉਹ ਵੀਰਾ, ਇਹ ਕਿਸਾਨਾਂ ਦਾ ਪੁੱਤ ਆ, ਕਿਸਾਨਾਂ ਦਾ ਨਹੀਂ ਬਣਿਆ, ਇਹ ਮਜ਼ਦੂਰਾਂ ਦਾ ਕਿੱਥੋਂ ਬਣ ਜੂਗਾ? ਕੋਈ ਹੱਕ ਨਹੀਂ ਦੇਣੇ। ਲੋਕ ਇਲਾਜ ਤੋਂ, ਸਿੱਖਿਆ ਤੋਂ ਮਰਦੇ ਫਿਰਦੇ ਆ, ਰੁਜ਼ਗਾਰ ਤੋਂ ਮਰਦੇ ਫਿਰਦੇ ਆ। ਕਹਿਣ ਦੀ ਗੱਲ ਆ, ਐਸਸੀ ਲੋਕਾਂ ਨੂੰ ਕੋਈ ਨਹੀਂ ਪੁੱਛਦਾ। ਬਾਬਾ ਸਾਹਿਬ ਦੇ ਲੋਕਾਂ ਨੂੰ ਬਾਬਾ ਸਾਹਿਬ ਨੇ ਪੁੱਛਿਆ ਸੀ, ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਿਆ। ਫਿਰ ਇੱਕ ਗੱਲ ਇਹ ਕਹੂੰਗਾ ਕਿ ਜਿਹੜੀ ਤੁਸੀਂ ਨਵੀਂ ਬੱਸ ਦੇ ਵਿੱਚ ਬੈਠੇ ਆ, ਇਸ ਚੀਜ਼ ਦਾ ਕੋਈ ਦੁੱਖ ਨਹੀਂ, ਕਿਉਂਕਿ ਜੇਕਰ ਤੁਹਾਨੂੰ ਲੋਕਾਂ ਨੇ ਉੱਧਰ ਹੀ ਤਗਮਾ ਦੇਤਾ ਹੁੰਦਾ ਤਾਂ ਤੁਸੀਂ ਇੱਧਰ ਨਵੀਂ ਬੱਸ 'ਚ ਨਹੀਂ ਬਹਿੰਦੇ ਸੀਗੇ। ਔਰ ਸਭ ਤੋਂ ਵੱਡੀ ਗੱਲ ਇਹ, ਤੁਹਾਡੇ ਨਾਲ ਤੁਹਾਨੂੰ ਪਾਰਟੀ ਨੇ ਪਰੇ ਕੀਤਾ, ਤੁਸੀਂ ਆਪ ਪਰੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।